ਅੱਜ ਤਾਂ ਧੋਖੇ ਧੜੀ ਨਾਲ ਪੇਂਡੂ ਬੰਦੇ ਫਸ ਗਏ ਅਸੀਂ। ਤੇ ਬਾਅਦ ਚ ਪੈਸੇ ਮਰ ਗਏ, ਕੀ ਕਰਨਾ ਉਹਦੇ ਵਿੱਚ, ਖੁਸ਼ੀਆਂ ਕਾਹਦੀਆਂ, ਮਨ ਦੀਆਂ ਮਨ 'ਚ ਹੀ ਰਹਿ ਗਈਆਂ ਜੀ। ਸਾਰੇ ਪਾਸੇ ਹਾਰ ਗਈ। ਇਸ ਕਰਕੇ ਲੋਕਾਂ ਨੇ ਪੈਸੇ ਦੇਣੇ ਆ, ਚੱਕ ਚੱਕ ਕੇ ਦਿੱਤੇ। ਉੱਨੀ ਤਰੀਕ ਨੂੰ ਕੁੜੀ ਦੀ ਫਲੈਟ ਹੈ Canada ਦੀ, Canada ਦੀ ਫਲੈਟ ਹੈ। ਅਸੀਂ ਚੁੱਪ ਰਾਤ ਨੂੰ ਪੈਸੇ ਸਾਰੇ ਪਾਤੇ। ਜਿਸ ਵੇਲੇ ਡੇਢ ਲੱਖ ਰੁਪਈਆ ਰਹਿ ਗਿਆ ਤਾਂ ਉਹ ਕਹਿੰਦਾ ਡੇਢ ਵੀ ਪਾਓ। ਅਸੀਂ ਕਿਹਾ ਵੀ ਸਾਡੇ ਕੋਲ ਡੇਢ ਪਿਆ ਹੈ ਨਹੀਂ ਇਸ ਵੇਲੇ।
ਤੇ Bathroom ਦਾ ਪਾਣੀ ਪੀ ਕੇ ਦਿਨ ਕੱਟੇ ਨੇ। ਤੇ ਕਿਸ ਹਾਲਾਤਾਂ ਦੇ ਵਿੱਚ ਇਹਨਾਂ ਦੇ ਮਾਪਿਓ ਤੇ ਕੀ ਬੀਤਦੀ ਹੋਏਗੀ ਉਸ ਵੇਲੇ ਜਦੋਂ ਇਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਾ ਹੋਵੇਗਾ। ਐਡੀ ਵੱਡੀ ਰਕਮ ਸੋਲਾਂ ਲੱਖ ਰੁਪਈਆ ਜਿਹੜਾ ਇੱਕ ਗਰੀਬ ਇਨਸਾਨ ਦੀ, ਇੱਕ ਮੱਧਮ ਵਰਗ ਜਿਹੜਾ ਵਿਅਕਤੀ ਹੈ, ਸਾਰੀ ਉਮਰ ਲੰਘ ਜਾਂਦੀ ਹੈ ਇੰਨਾ ਪੈਸਾ ਜੋੜਨ ਲੱਗਿਆਂ।
ਚਮੜੇ ਦਾ ਕੰਮ, ਪਸ਼ੂ ਰੱਖਿਓ, ਦੁੱਧ ਮਾੜਾ ਮੋਟਾ ਪਾਈਦਾ ਜੀ, ਉਹੀ ਗੁਜ਼ਾਰਾ। ਕਿਸ਼ਤ ਵੀ ਨਹੀਂ ਨਿਕਲਦੀ, ਸਤਾਰਾਂ ਹਜ਼ਾਰ ਰੁਪਏ ਕਿਸ਼ਤ ਹੈ ਮਹੀਨੇ ਦੀ, ਕਿੱਥੋਂ ਦੇ ਲੈਣੀ? ਇੱਦਾਂ ਕਰਕੇ ਔਖਾ ਹੋ ਗਿਆ ਸਾਰੇ ਪਾਸੇ।
ਜਿਹਨੇ ਤੁਹਾਨੂੰ ਏਜੰਟ ਨਾਲ ਮਿਲਵਾਇਆ ਤੇ ਉਹ ਕਿੱਥੋਂ ਦੀ ਰਹਿਣ ਵਾਲੀ ਹੈ?
ਉਹ ਤਰਨਤਾਰਨ ਦੀ ਰਹਿਣ ਵਾਲੀ ਹੈ, ਅੰਮ੍ਰਿਤਸਰ ਤਰਨਤਾਰਨ ਦੀ ਰਹਿਣ ਵਾਲੀ ਆ। ਕਿ ਤੁਸੀਂ ਜੋ ਕਰਵਾਉਣਾ ਕਰਵਾ ਦਿਓ, ਠੀਕ ਹੈ, ਸਾਨੂੰ ਕੋਈ ਦਿੱਕਤ ਹੈ ਨਹੀਂ, ਠੀਕ ਹੈ। ਫਿਰ ਜਿਹੜੇ ਮੈਂ ਅਸੀਂ ਮੈਂ ਜਿੱਥੇ ਰਹਿੰਦੀ ਸੀ ਮੈਂ ਉਹਨਾਂ ਕੋਲ, ਉਹ ਮੈਨੂੰ ਕਹਿੰਦੇ ਸੀ ਇੱਦਾਂ ਕੁਛ ਨਹੀਂ ਹੁੰਦਾ ਬੇਟਾ, ਇਹ ਸਭ ਝੂਠ ਬੋਲਦਾ ਪਿਆ ਕਿ ਇਹ ਕਿਹੜਾ ਏਜੰਸੀ ਉਹਦੇ ਪਿਓ ਦੀ ਹੈ। ਪਰ ਇਹਨਾਂ ਨੇ ਕੋਈ ਗੱਲ ਨਹੀਂ ਹੋਈ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸੀ। ਉਸ ਤੋਂ ਬਾਅਦ ਕੀ ਹੋਇਆ, ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਫਿਰ ਅਸੀਂ ਚੁੱਪ ਕਰਕੇ ਬੈਠ ਗਏ ਸੀ ਆਪਾਂ ਕਿ ਸਾਡੀ ਕੀ ਪਤਾ ਸੁਣਵਾਈ ਹੋਣੀ ਨਹੀਂ ਉਹ।
ਤੇ ਕਿੰਨਾ ਚਿਰ ਤੁਹਾਨੂੰ ਧੱਕੇ ਖਾਣੇ ਪਏ ਥਾਣੇ ਦੇ ਜਾਂ ਪੁਲਿਸ ਪ੍ਰਸ਼ਾਸਨ ਦੇ ਕੋਲ?
ਸਾਨੂੰ ਮਤਲਬ ਜਦੋਂ ਆਪਾਂ ਪਹਿਲਾਂ ਕੰਪਲੇਂਟ ਲਿਖਾਈ ਸੀਗੀ ਤੇ ਉਹ ਸਾਨੂੰ ਕਹਿੰਦੇ ਸੀ ਕਿ ਦੂਜੀ ਵਾਰੀ ਹੋਣੀ, ਕਿਉਂਕਿ ਉਸ ਕੁੜੀ ਦੇ ਮਤਲਬ ਕਿ ਪਿੰਡ ਦਾ ਨਾਮ ਗਲਤ ਹੈ, ਜੋ ਉਹਦੇ ਫਾਦਰ ਦਾ ਨਾਮ ਨਹੀਂ ਹੈ।
ਤੇ ਹੁਣ ਤੁਹਾਡੀ ਕੀ ਮੰਗ ਹੈ, ਕੀ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਚਾਹੁੰਦੀ ਕਿ ਹਾਂ ਮੈਨੂੰ ਇਨਸਾਫ ਮਿਲੇ, ਜਿਹੜੇ ਪੈਸੇ ਮੇਰੇ ਮਾਂ ਪਿਓ ਨੇ ਚੱਕ ਕੇ ਮਤਲਬ ਕਿ ਕਰਜ਼ ਚੱਕ ਕੇ ਮੇਰੇ ਤੇ ਸਿਰ ਲਾਏ ਸੀਗੇ, ਠੀਕ ਹੈ। ਹਰ ਕੋਈ ਬੱਚ- ਮਤਲਬ ਕਿ ਮਾਂ ਪਿਓ ਇਹੀ ਚਾਹੁੰਦਾ ਕਿ ਸਾਡੇ ਬੱਚੇ ਦਾ ਫਿਊਚਰ ਵਧੀਆ ਹੋਵੇ ਹੈ। ਪੈਸੇ ਇੱਦਾਂ ਹੀ ਹੋਣੇ ਕਿ ਉਹ ਕੁੜੀ ਦੇ ਥਰੂ ਪੈਸੇ ਵਾਪਸ ਹੋਣੇ ਆ, ਇੱਦਾਂ ਅਦਰਵਾਈਜ਼ ਪੈਸੇ ਵਾਪਸ ਨਹੀਂ ਹੋਣੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਅੱਜ ਕੱਲ੍ਹ ਰੋਜ਼ਾਨਾ ਹੀ ਖਬਰਾਂ ਵਿੱਚ ਵੇਖਿਆ ਜਾ ਰਿਹਾ ਕਿ ਕੋਈ ਨਾ ਕੋਈ ਕਿਸੇ ਸੰਸਥਾ ਵੱਲੋਂ ਜਾਂ ਬੈਂਕਾਂ ਬੈਂਕ ਅਦਾਰਿਆਂ ਵੱਲੋਂ ਜਾਂ ਏਜੰਟਾਂ ਵੱਲੋਂ ਲੋਕ ਠੱਗੀਆਂ ਠੋਰੀਆਂ ਦਾ ਸ਼ਿਕਾਰ ਬਣ ਰਹੇ ਹਨ। ਗੱਲ ਕਰੀਏ ਜਿਵੇਂ ਜਿਵੇਂ ਨੌਜਵਾਨ ਵਰਗ ਦੇ ਵਿੱਚ ਬਾਹਰ ਜਾਣ ਦਾ ਰੁਝਾਨ ਵੱਧ ਰਿਹਾ ਹੈ, ਏਜੰਟਾਂ ਨੂੰ ਇੱਕ ਮੌਕਾ ਮਿਲ ਰਿਹਾ ਠੱਗੀ ਕਰਨ ਦਾ। ਸੋ ਹੁਸ਼ਿਆਰਪੁਰ ਤੋਂ ਹੀ ਇੱਕ ਠੱਗੀ ਦਾ ਨਿਰਾਲਾ ਹੀ ਮਾਮਲਾ ਸਾਹਮਣੇ ਆਇਆ ਹੈ ਤੇ ਗੱਲ ਕਰਦੇ ਹਾਂ ਉਸ ਠੱਗੀ ਦੇ ਸ਼ਿਕਾਰ ਹੋਏ ਪਰਿਵਾਰ ਨਾਲ ਅਤੇ ਜਿਸ ਨਾਲ ਠੱਗੀ ਵੱਜੀ ਹੈ ਜਾਂ ਉਸ ਨੂੰ ਬਾਹਰ ਜਾ ਕੇ ਵੀ ਹਰਾਸਮੈਂਟ ਦਾ ਸਾਹਮਣਾ ਕਰਨਾ ਪਿਆ ਤੇ ਬੜੀ ਵੱਡੀ ਪਰੇਸ਼ਾਨੀ ਦੇ ਵਿੱਚ ਜੂਝਣਾ ਪਿਆ ਤੇ ਉਸ ਲਾਚਾਰ ਧੀ ਦੇ ਨਾਲ ਤੇ ਕਿਵੇਂ ਉਸ ਨਾਲ ਇਹ ਵਾਕਿਆ ਹੋਇਆ, ਇਹ ਸਾਰੀ ਉਸਦੇ ਜ਼ਬਾਨੀ ਅਸੀਂ ਸੁਣਾਂਗੇ ਤੇ ਤੁਹਾਨੂੰ ਵੀ ਸੁਣਾਵਾਂਗੇ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਵੀਨਾ ਕੁਮਾਰੀ, ਮੇਰੇ ਫਾਦਰ ਦਾ ਨਾਮ ਤੀਰਥ ਰਾਮ ਹੈ ਤੇ ਪਿੰਡ ਪਟਿਆੜੀਆਂ ਤੋਂ ਮੈਂ ਬਿਲੋਂਗ ਕਰਦੀ ਹਾਂ।
ਜਿਹੜਾ ਤੁਹਾਡੇ ਨਾਲ ਠੱਗੀ ਦਾ ਮਾਮਲਾ ਹੋਇਆ ਤੇ ਕਿਵੇਂ ਤੁਸੀਂ ਇਸ ਏਜੰਟ ਦੇ ਸੰਪਰਕ ਦੇ ਵਿੱਚ ਆਏ, ਤੁਸੀਂ ਕੀ ਦੱਸ ਸਕਦੇ ਹੋ ਇਸ ਬਾਰੇ?
ਹਾਂਜੀ, ਮੈਂ ਕੁੜੀ ਸੀ ਇੱਕ ਮਨਦੀਪ ਕੌਰ, ਪਿੰਡ ਹੈਗਾ ਪਿੰਡ ਹੈਗਾ ਰਹਿਣ ਵਾਲੀ ਹੈਗੀ ਉਹ ਅੰਮ੍ਰਿਤਸਰ ਦੀ, ਤਰਨਤਾਰਨ ਦੀ। ਤੇ ਉਹਦੇ ਥਰੂ ਮੈਂ ਮਤਲਬ ਕਿ ਕੰਟੈਕਟ ਹੋਇਆ ਸੀ ਮੇਰਾ ਉਹਦੇ, ਉਹ ਮੈਨੂੰ ਮਿਲੀ ਸੀਗੀ Facebook 'ਤੇ, ਸਾਡੀ ਦੋਨਾਂ ਦੀ ਗੱਲਬਾਤ ਹੁੰਦੀ ਸੀਗੀ ਤੇ ਇਸੇ ਤਰ੍ਹਾਂ ਮਤਲਬ ਕਹਿਣ ਕਿ ਹਾਂ, ਉਹਨੇ ਮੈਨੂੰ ਕਿਹਾ ਸੀ ਕਿ ਕੋਈ ਨਹੀਂ, ਮੈਂ ਆਪਣਾ ਵੀ ਬਾਹਰਲਾ ਕੰਮ ਬਣਾਉਣਾ ਕਿ ਤੇਰਾ ਵੀ ਬਣਾ ਦੂੰਗੀ, ਠੀਕ ਹੈ। ਉਸ ਤੋਂ ਬਾਅਦ ਇੱਦਾਂ ਉਹਨੇ ਮੈਨੂੰ ਏਜੰਟ ਨਾਲ ਰਮਨ ਬਰਾੜ ਨਾਲ ਮਿਲਾਇਆ। ਉਸ ਤੋਂ ਬਾਅਦ ਉਹਨੇ ਕੀ ਕੀਤਾ, ਉਹਨੇ ਮੇਰੀ ਟਿਕਟ ਕਰਵਾਈ, ਇੱਥੋਂ ਮੈਨੂੰ Indonesia ਬੁਲਾਇਆ।
ਜਿਹੜੀ ਜਿਹੜੀ ਉਹ ਅਹ, ਲੜਕੀ ਹੈ ਜਿਹਨੇ ਤੁਹਾਨੂੰ ਏਜੰਟ ਨਾਲ ਮਿਲਵਾਇਆ, ਤੇ ਉਹ ਕਿੱਥੋਂ ਦੀ ਰਹਿਣ ਵਾਲੀ ਹੈ ਜੀ?
ਉਹ ਤਰਨਤਾਰਨ ਦੀ ਰਹਿਣ ਵਾਲੀ ਹੈ, ਅੰਮ੍ਰਿਤਸਰ ਤਰਨਤਾਰਨ ਦੀ ਰਹਿਣ ਵਾਲੀ ਹੈ ਉਹ।
ਜੀ, ਤੇ ਤੁਹਾਡੇ ਸੰਪਰਕ ਦੇ ਵਿੱਚ ਕਿਸ ਤਰ੍ਹਾਂ ਆਈ, ਤੁਸੀਂ ਕਿੱਦਾਂ ਜਾਣਦੇ ਹੋ ਉਸ ਲੜਕੀ ਨੂੰ?
ਮੇਰੇ ਨਾਲ ਪਹਿਲਾਂ Facebook 'ਤੇ ਗੱਲ ਕਰਦੀ ਸੀ, ਫਿਰ ਇੱਦਾਂ ਹੌਲੀ ਹੌਲੀ ਆਪਾਂ ਮਤਲਬ ਕੰਟੈਕਟ ਨੰਬਰ ਲੈ ਲਿਆ, WhatsApp 'ਤੇ ਗੱਲ ਕਰਨ ਲੱਗ ਪਏ ਸੀ। ਫਿਰ ਮੇਰੀ ਉਹਨਾਂ WhatsApp 'ਤੇ ਗੱਲ ਹੋਈ ਸੀ, ਇਸੇ ਥਰੂ ਮਤਲਬ ਕਿ ਉਹਨੇ ਵੀ ਮੈਨੂੰ ਕਿਹਾ ਸੀ ਕਿ ਮੈਂ ਆਪਣਾ ਬਾਹਰਲਾ ਕੰਮ ਬਣਾਉਣਾ ਕਿ ਤੂੰ ਵੀ ਮੇਰੇ ਨਾਲ ਬਣਾ ਲੈ। ਉਹਦੇ ਥਰੂ ਮੈਂ ਉਸ ਏਜੰਟ ਨੂੰ ਮਿਲੀ ਸੀ, ਰਮਨ ਬਰਾੜ ਨੂੰ।
ਤੇ ਜਦੋਂ ਉਹਨੇ ਤੁਹਾਨੂੰ ਏਜੰਟ ਨਾਲ ਮਿਲਵਾਇਆ ਤੇ ਤੁਸੀਂ ਉਸ ਵਕਤ ਇੱਥੇ ਪੰਜਾਬ ਦੇ ਵਿੱਚ ਸੀ, ਆਪਣੇ ਘਰ ਸੀ?
ਹਾਂਜੀ ਹਾਂਜੀ, ਮੈਂ ਪੰਜਾਬ ਦੇ ਵਿੱਚ ਹੀ ਸੀਗੀ ਤੇ ਇੱਥੋਂ ਹੀ ਮਤਲਬ ਕਿ ਉਹਨਾਂ ਨੇ ਮੇਰੀ ਗੱਲ ਕਰਵਾਈ ਸੀਗੀ ਮਨਦੀਪ ਕੌਰ ਨੇ ਉਸ ਏਜੰਟ ਦੇ ਨਾਲ ਫੋਨ 'ਤੇ। ਉਸ ਤੋਂ ਬਾਅਦ ਫਿਰ ਮੈਂ ਕੀ ਕਹਿੰਦੇ ਹੁੰਦੇ ਇੱਥੋਂ ਗਈ, ਇੱਥੋਂ ਉਹਨਾਂ ਨੇ ਮੇਰੀ ਟਿਕਟ ਕਰਵਾਈ ਸੀਗੀ ਇੰਡੀਆ ਤੋਂ, ਹਾਂਜੀ, Indonesia ਦੀ। ਫਿਰ Indonesia ਮਤਲਬ ਗਈ ਤੇ ਫਿਰ ਮੈਨੂੰ ਉਹ ਮੋਹਰੇ ਏਜੰਟ ਮਿਲਿਆ ਸੀਗਾ।
ਇੰਨੇ ਵਾਕਿਆ ਦੇ ਵਿੱਚ ਤੁਹਾਨੂੰ ਸਿਰਫ ਏਜੰਟ ਇੱਕ ਹੋਟਲ ਛੱਡਣ ਤੋਂ ਬਾਅਦ ਤੁਹਾਡੇ ਸੰਪਰਕ ਦੇ ਵਿੱਚ ਨਹੀਂ ਆਇਆ?
ਨਹੀਂ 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 ਆਇਆ ਸਾਡੇ ਸੰਪਰਕ ਦੇ ਵਿੱਚ। ਜਦੋਂ ਮਤਲਬ ਕਿ ਉਹਨੇ ਮੈਨੂੰ ਫਿਰ ਉਸ ਤੋਂ ਬਾਅਦ ਜਦੋਂ ਨਾ ਸਾਰੀ ਗੱਲਬਾਤ ਹੋ ਗਈ ਸੀਗੀ, ਉਸ ਤੋਂ ਬਾਅਦ ਉਹਨੇ ਮੈਨੂੰ ਇਹ ਵਾਲੀ ਗੱਲ ਕਹੀ ਹੈ, ਕਹਿੰਦਾ ਮਤਲਬ ਕਿ ਮੇਰੇ ਬ੍ਰਦਰ ਨੂੰ ਕਹਿੰਦਾ ਸੀਗਾ ਕਿ ਮਤਲਬ ਕਹਿੰਦਾ ਅਸੀਂ ਨਾ ਮਤਲਬ ਕਿ ਉਹ ਕੁੜੀ ਦਾ ਵੀਜ਼ਾ ਕੈਂਸਲ ਕਰਵਾ ਦੇਣਾ, ਤੁਸੀਂ ਆਪਣੀ ਕੁੜੀ ਨੂੰ ਇੰਡੀਆ ਮੰਗਵਾ ਲਓ। ਮੇਰਾ ਬ੍ਰਦਰ ਨੇ ਇਹ ਵਾਲੀ ਗੱਲ ਕਹੀ, ਕਹਿੰਦਾ ਕਿ ਤੁਸੀਂ ਜੋ ਕਰਵਾਉਣਾ ਕਰਵਾ ਦਿਓ, ਠੀਕ ਹੈ, ਸਾਨੂੰ ਕੋਈ ਦਿੱਕਤ ਹੈ ਨਹੀਂ, ਠੀਕ ਹੈ। ਫਿਰ ਜਿਹੜੇ ਮੈਂ ਅਸੀਂ ਮੈਂ ਜਿੱਥੇ ਰਹਿੰਦੀ ਸੀ ਮੈਂ ਉਹਨਾਂ ਕੋਲ, ਉਹ ਮੈਨੂੰ ਕਹਿੰਦੇ ਸੀ ਇੱਦਾਂ ਕੁਛ ਨਹੀਂ ਹੁੰਦਾ ਬੇਟਾ, ਇਹ ਸਭ ਝੂਠ ਬੋਲਦਾ ਪਿਆ ਕਿ ਇਹ ਕਿਹੜਾ ਏਜੰਸੀ ਉਹਦੇ ਪਿਓ ਦੀ ਹੈ। ਫਿਰ ਉਸ ਤੋਂ ਬਾਅਦ ਮਤਲਬ ਕਿ ਮੈਂ ਕਾਫੀ ਕੁਛ ਮੇਰੇ ਬ੍ਰਦਰ ਨੂੰ ਬਹੁਤ ਬੋਲਿਆ ਗਲਤ। ਜਦੋਂ ਮੈਂ ਇੰਡੀਆ ਆ ਗਈ, ਬਟ ਆਪਾਂ ਉਹਨੂੰ ਦੱਸਿਆ ਨਹੀਂ ਕਿ ਮੈਂ ਇੰਡੀਆ ਆ ਗਈ। ਤੇ ਉਸ ਤੋਂ ਬਾਅਦ ਫਿਰ ਮੇਰੇ ਮਤਲਬ ਕਿ ਮੇਰੇ ਘਰਦਿਆਂ ਨੇ ਉਹਨੂੰ ਫੋਨ ਕੀਤਾ ਦੁਬਾਰਾ ਕਿ ਸਾਡੇ ਪੈਸੇ ਕਦੋਂ ਦੇਣੇ, ਤੇ ਉਹ ਸਾਫ਼ ਮੁੱਕਰ ਗਿਆ, ਕਹਿੰਦਾ ਮਤਲਬ ਕਿ ਮੈਂ ਨਹੀਂ ਕੋਈ ਪੈਸਾ ਦੇਣਾ। ਪਹਿਲਾਂ ਲਾਰੇ ਲਾਉਂਦਾ ਰਿਹਾ ਕਿ ਮਹੀਨੇ ਬਾਅਦ ਦੇ ਦੂੰਗਾ ਦਸ, ਫਿਰ ਕਹਿੰਦਾ ਤੁਸੀਂ ਕਰ ਲਓ ਜੋ ਕਰਨਾ ਕਰ ਲਓ, ਕਹਿੰਦਾ ਮੈਂ ਕੋਈ ਰੁਪਈਆ ਨਹੀਂ ਦੇਣਾ। ਤੇ ਉਹਨੇ ਇਹ ਵੀ ਗੱਲ ਕਹੀ ਸੀ, ਕਹਿੰਦਾ ਜਿਹੜਾ ਤੁਸੀਂ ਮਤਲਬ ਮੇਰੇ 'ਤੇ ਕੇਸ ਕਰਨਾ ਕਰ ਲਓ, ਕਹਿੰਦਾ ਮੈਂ ਆਪੇ ਕਹਿੰਦਾ ਆਪਣਾ ਵਕੀਲ ਕਹਿੰਦਾ ਕਰਕੇ ਮੈਂ ਕੇਸ ਭੁਗਤ ਲੂੰਗਾ। ਇਹ ਵਾਲੀ ਗੱਲ ਕਹੀ ਸੀ ਉਹਨੇ। ਤੇ ਇਹ ਵੀ ਕਿਹਾ ਸੀ, ਕਹਿੰਦਾ ਮਤਲਬ ਕਿ ਤੁਸੀਂ ਕੇਸ ਕਹਿੰਦਾ ਮਤਲਬ ਕਿ ਮੇਰੇ 'ਤੇ ਨਹੀਂ ਕਿ ਮੇਰੇ 'ਤੇ ਕਾਹਨੂੰ ਕਹਿੰਦਾ ਕੋਈ ਕੇਸ ਕਰੇ, ਜਿਸ ਅਕਾਊਂਟ ਦੇ ਵਿੱਚ ਪੈਸੇ ਪਾਏ ਉਸ ਬੰਦੇ 'ਤੇ ਕਹਿੰਦਾ ਕੇਸ ਕਰੋ।
ਸੋ ਇਹ ਇੱਕ ਪੀੜਤ ਲੜਕੀ ਜੋ ਬਾਹਰ Indonesia ਤੋਂ ਬਾਅਦ ਸਿੰਗਾਪੁਰ ਗਏ ਸੀਗੇ, ਸਿੰਗਾਪੁਰ ਤੋਂ ਆਪਣਾ ਬਚ ਬਚਾ ਕਰਾ ਕੇ ਆਪਣੀ ਜਾਨ ਜੋਖਮ ਚੋਂ ਕੱਢ ਕੇ ਇੱਥੇ ਵਾਪਸ ਆਪਣੇ ਘਰ ਪੰਜਾਬ ਹੁਸ਼ਿਆਰਪੁਰ ਸ਼ਹਿਰ ਦੇ ਨਾਲ ਲੱਗਦਾ ਇੱਕ ਪਿੰਡ ਪਟਿਆੜੀਆਂ ਉੱਥੇ ਵਾਪਸ ਪਹੁੰਚ ਚੁੱਕੀ ਹੈ। ਤੇ ਹੁਣ ਅਗਲੇਰੀ ਕਾਰਵਾਈ ਜਿਹੜੀ ਤੁਹਾਡੇ ਵੱਲੋਂ ਕੀ ਕੀਤੀ ਜਾ ਰਹੀ ਹੈ ਜੀ?
ਅਸੀਂ ਫਿਰ ਮੈਂ ਉਸ ਤੋਂ ਬਾਅਦ ਇੱਥੇ ਆ ਕੇ, ਇੰਡੀਆ ਆ ਕੇ ਫਿਰ ਨਾ ਅਸੀਂ ਮਤਲਬ ਕਿ ਮੈਂ ਆਪਣਾ ਪਰਚਾ ਦਿੱਤਾ, ਮਤਲਬ ਕਿ ਥਾਣਾ ਸ- ਉੱਥੇ ਵੀ ਦਿੱਤਾ ਸੀ, ਜਗੀਰ ਸਿੰਘ ਕੋ, ਪੁਲਿਸ ਡੀਐਸਪੀ ਜਗੀਰ ਸਿੰਘ ਕੋ ਦਿੱਤਾ ਸੀ ਕਿ ਆਪਣਾ ਮਤਲਬ ਕਿ ਪਰਚਾ, ਤੇ ਮੈਂ ਉਹਨੂੰ ਸਾਰੀ ਗੱਲਬਾਤ ਦੱਸੀ ਸੀ ਕਿ ਮੇਰੇ ਨਾਲ ਇੱਦਾਂ ਕੁਛ ਹੋਇਆ, ਸਾਰਾ ਕੁਛ ਇਸ ਕੁੜੀ ਨੇ ਜਾਂ ਉਸ ਏਜੰਟ ਨੇ ਕਰਵਾਇਆ। ਤੇ ਉਸ ਤੋਂ ਬਾਅਦ ਉਹਨੇ ਸਾਰੀ ਮੇਰੀ ਗੱਲ ਬਹੁਤ ਵਧੀਆ ਸੁਣੀ ਤੇ ਉਸ ਤੋਂ ਬਾਅਦ ਮਤਲਬ ਕਿ ਕਹਿਣ ਲੱਗ ਪਏ, ਉਹ ਕਹਿੰਦੇ ਮਤਲਬ ਕਿ ਕੋਈ ਨਹੀਂ, ਅਸੀਂ ਉਹਨਾਂ ਨੂੰ ਬੁਲਾਉਂਦੇ ਆ। ਫਿਰ ਉਸ ਕੁੜੀ ਨੇ ਇਹਨਾਂ ਨੇ ਬੁਲਾਇਆ ਜ਼ਰੂਰ ਹੈ, ਪਰ ਇਹਨਾਂ ਨੇ ਸਾਡੀ ਗੱਲ ਮਤਲਬ ਕਿ ਪਹਿਲਾਂ ਉਹਨਾਂ ਦੀ ਗੱਲ ਅਲੱਗ ਸੁਣੀ ਫਿਰ ਸਾਡੀ ਗੱਲ ਸੁ- ਸੁਣੀ। ਮਤਲਬ ਜੇ ਇਹਨਾਂ ਨੇ ਸਾਨੂੰ ਬੁਲਾਇਆ ਸੀਗਾ ਤੇ ਸਾਨੂੰ ਇਕੱਠੇ ਬੈਠ ਕੇ ਗੱਲ ਸਾਡੀ ਦੋਨਾਂ ਦੀ ਸੁਣਵਾਈ ਕਰਦੇ, ਪਰ ਇਹਨਾਂ ਨੇ ਕੋਈ ਗੱਲ ਨਹੀਂ ਹੋਈ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸੀ। ਉਸ ਤੋਂ ਬਾਅਦ ਕੀ ਹੋਇਆ, ਅਹ ਕੀ ਕਹਿੰਦੇ ਹੁੰਦੇ ਇਹਨਾਂ ਨੇ ਮਤਲਬ ਕਿ ਫਿਰ ਕਹਿੰਦੇ ਮਤਲਬ ਅੱਜ ਆ ਜਾਊਂਗੇ, ਜਿੱਦਣ ਇਹਨਾਂ ਟਾਈਮ ਦਿੰਦੇ ਸੀ, ਬਟ ਉੱਦਣ ਆਉਂਦੇ ਨਹੀਂ ਹੁੰਦੇ ਸੀਗੇ। ਇਹ ਅਲੱਗ-ਅਲੱਗ ਮਤਲਬ ਟਾਈਮ ਦਿੰਦੇ ਸੀ। ਇਹ ਵੀ ਕਹਿੰਦੇ ਸੀ ਕਿ ਤੁਸੀਂ ਅਹ, ਜਦੋਂ ਉਹ ਆ ਗਏ ਉਦੋਂ ਆਇਓ, ਪਹਿਲਾਂ ਨਾ ਤੁਸੀਂ ਆਇਓ। ਫਿਰ ਦੋ ਵਾਰੀ ਤਾਂ ਅਸੀਂ ਇੱਦਾਂ ਖਾ- ਮਤਲਬ ਆਏ, ਉਹ ਆਏ ਨਹੀਂ ਸੀ, ਆਪਾਂ ਵੇਟ ਕਰਕੇ ਆ ਜਾਂਦੇ ਸੀਗੇ। ਫਿਰ ਜਦੋਂ ਲਾਸਟ ਦਿਨ ਮਤਲਬ ਇਹਨਾਂ ਨੇ ਬੁਲਾਇਆ ਸੀਗਾ ਤੇ ਉਹ ਮਤਲਬ ਪਹਿਲੀ ਮਤਲਬ ਆ ਗਏ। ਆ ਕੇ ਕੀ ਹੋਇਆ, ਮਤਲਬ ਕਿ ਇਹਨਾਂ ਨੇ ਗ- ਲਗਭਗ ਮਤਲਬ ਗੱਲ ਸੁਣ ਲਈ ਉਹਨਾਂ ਦੀ। ਸੁਣ ਕੇ ਤੇ ਫਿਰ ਜਦੋਂ ਆਪਾਂ ਉਹਨਾਂ ਨੂੰ ਪੁੱਛਿਆ ਕਿ ਹਾਂ ਉਹ ਕਿੱਥੇ ਚਲੇ ਗਏ, ਉਹ ਕਹਿੰਦੇ ਉਹ ਚਾਹ ਪੀਣ ਗਏ ਆ। ਅਸੀਂ ਕਾਫੀ ਟਾਈਮ ਵੇਟ ਕੀਤੀ, ਸਾਡੇ ਨਾਲ ਹੋਰ ਵੀ ਮਤਲਬ ਕਾਫੀ ਬ- ਗਏ ਸੀ, ਬੰਦੇ ਗਏ ਸੀਗੇ, ਮੇਰੇ ਚਾਚਾ ਜੀ ਸੀਗੇ, ਮੇਰੇ ਫਾਦਰ ਸਾਹਿਬ ਸੀ, ਮਦਰ ਸੀਗੇ, ਮੇਰਾ ਬ੍ਰਦਰ ਸੀਗਾ ਤੇ ਹੋਰ ਮੇਰੇ ਪਾਪਾ ਦੇ ਫਰੈਂਡ ਗਏ ਸੀ ਨਾਲ। ਤੇ ਉਸ ਤੋਂ ਬਾਅਦ ਅਸੀਂ ਵੇਟ ਕਰਦੇ ਕਰਦੇ ਫਿਰ ਅਸੀਂ ਅਖੀਰ ਵਿੱਚ ਉਹਨਾਂ ਉਹਨਾਂ ਕੋਲ ਦਫ਼ਤਰ ਪਹੁੰਚੇ ਆਪਾਂ ਕਿ ਹਾਂ ਸਾਡੀ ਵੇਟ, ਕਹਿੰਦੇ ਉਹ ਤਾਂ ਘਰੇ ਚਲੇ ਗਏ ਆ। ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਫਿਰ ਅਸੀਂ ਚੁੱਪ ਕਰਕੇ ਬੈਠ ਗਏ ਸੀ ਆਪਾਂ ਕਿ ਸਾਡੀ ਕੀ ਪਤਾ ਸੁਣਵਾਈ ਹੋਣੀ ਨਹੀਂ ਉਹ।
ਤੇ ਇਸ ਸੰਬੰਧੀ ਜਿਹੜੀ ਕੰਪਲੇਂਟ ਤੁਹਾਡੀ ਦਰਜ ਕਰ ਲਈ ਹੈ ਪੁਲਿਸ ਨੇ?
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਤੁਹਾਨੂੰ ਧੱਕੇ ਖਾਣੇ ਪਏ ਥਾਣੇ ਦੇ ਜਾਂ ਪੁਲਿਸ ਪ੍ਰਸ਼ਾਸਨ ਦੇ ਕੋਲ?
ਸਾਨੂੰ ਮਤਲਬ ਜਦੋਂ ਆਪਾਂ ਪਹਿਲਾਂ ਕੰਪਲੇਂਟ ਲਿਖਾਈ ਸੀਗੀ ਤੇ ਉਹ ਸਾਨੂੰ ਕਹਿੰਦੇ ਸੀ ਕਿ ਦੂਜੀ ਵਾਰੀ ਹੋਣੀ, ਕਿਉਂਕਿ ਉਸ ਕੁੜੀ ਦੇ ਮਤਲਬ ਕਿ ਪਿੰਡ ਦਾ ਨਾਮ ਗਲਤ ਹੈ, ਜਾਂ ਉਹਦੇ ਫਾਦਰ ਦਾ ਨਾਮ ਨਹੀਂ ਹੈ। ਫਿਰ ਅਸੀਂ ਕਾਫੀ ਟਾਈਮ ਮਤਲਬ ਦੋ ਤਿੰਨ ਮਹੀਨੇ ਅਸੀਂ ਘੁੰਮਦੇ ਰਹੇ, ਅਸੀਂ ਕਦੇ ਕਿਸੇ ਕੋਲ ਜਾਈਏ ਤੇ ਆਹ ਸਾਹਮਣੇ ਇੱਥੇ ਉਹਦਾ ਮਤਲਬ ਕਿ ਜਿਹੜੀ ਸਰਕਾਰ ਬਣੀ ਹੈ ਸਾਡੀ, ਉਹਦਾ ਵੀ ਇੱਥੇ ਦਫ਼ਤਰ ਬਣਾ ਸੀ, ਉਹ ਦਫ਼ਤਰ ਵੀ ਗਏ ਸੀਗੇ। ਤੇ ਉਹ ਦਫ਼ਤਰ ਜਾ ਕੇ ਫਿਰ ਅਸੀਂ ਇੱਥੇ ਜਗੀਰ ਸਿੰਘ ਕੋਲ ਜਾਂਦੇ ਰਹੇ, ਮਤਲਬ ਕਾਫੀ ਅਸੀਂ ਧੱਕਾ ਮਤਲਬ ਧੱਕੇ ਖਾਧੇ ਹੈਗਾ ਤੇ ਪਰ ਸਾਡੀ ਸੁਣਵਾਈ ਕਿਸੇ ਨੇ ਨਹੀਂ ਕੀਤੀ ਸੀਗੀ।
ਹੁਣ ਜਿਹੜੀ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ ਤੇ ਕਿਹੜੇ ਕਿਹੜੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਾਇਰ ਕੀਤੀ ਗਈ ਹੈ?
ਅਮ ਰਮਨ ਬਰਾੜ, ਲਖਵੀਰ ਸਿੰਘ ਤੇ ਜਿਹੜੀ ਕੁੜੀ ਮਨਦੀਪ ਕੌਰ ਦੇ, ਕਿਉਂਕਿ ਮੈਂ ਮਨਦੀਪ ਕੌਰ ਦੇ ਥਰੂ ਮਿਲੀ ਸੀਗੀ ਉਹਨੂੰ, ਠੀਕ ਹੈ। ਮੈਂ ਇੱਦਾਂ ਨਹੀਂ, ਅਦਰਵਾਈਜ਼ ਮੈਂ ਉਹਨੂੰ ਜਾਣਦੀ ਸੀ ਕੌਣ ਰਮਨ ਬਰਾੜ ਆ ਕੌਣ ਨਹੀਂ ਹੈ, ਠੀਕ ਹੈ। ਮਨਦੀਪ ਦੇ ਥਰੂ ਮੈਂ ਮਿਲੀ ਸੀਗੀ ਤੇ ਉਹਨੇ ਹੀ ਮੈਨੂੰ ਇਸ ਰਮਨ ਬਰਾੜ ਦੇ ਥਰੂ ਮਿਲਾਇਆ ਸੀਗਾ।
ਤੇ ਸਾਰਿਆਂ ਖਿਲਾਫ ਕੰਪਲੇਂਟ ਦਰਜ ਹੋ ਗਈ ਹੈ ਜੀ?
ਨਹੀਂ ਨਹੀਂ, ਸਿਰਫ ਇਹਨਾਂ ਨੇ ਲਖਵੀਰ ਸਿੰਘ ਦੇ ਨਾਮ ਤੇ ਕੰਪਲੇਂਟ ਦਰਜ ਕੀਤੀ, ਨਾ ਉਸ ਕੁੜੀ ਦਾ ਵਿੱਚ ਨਾਮ ਹੈ, ਨਾ ਉਹ ਰਮਨ ਬਰਾੜ ਦਾ ਹੈ। ਕਿਉਂ? ਕਿਉਂਕਿ ਸਾਰੀ ਗੱਲ ਤਾਂ ਉਸ ਕੁੜੀ ਤੇ ਰਮਨ ਬਰਾੜ ਦੀ ਹੈ, ਕਿਉਂਕਿ ਜੇ ਕੁੜੀ ਹੈਗੀ ਤਾਂ ਮੈਂ ਬਾਕੀ ਨੂੰ ਜਾਣਦੀ ਹਾਂ, ਮੈਨੂੰ ਇੱਦਾਂ ਕੀ ਪਤਾ ਕੌਣ ਹੈ ਉਹ। ਹਾਂਜੀ।
ਤੇ ਹੁਣ ਤੁਹਾਡੀ ਕੀ ਮੰਗ ਹੈ, ਕੀ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਚਾਹੁੰਦੀ ਕਿ ਹਾਂ ਮੈਨੂੰ ਇਨਸਾਫ ਮਿਲੇ, ਜਿਹੜੇ ਪੈਸੇ ਮੇਰੇ ਮਾਂ ਪਿਓ ਨੇ ਚੱਕ ਕੇ, ਮਤਲਬ ਕਿ ਕਰਜ਼ਾ ਚੱਕ ਕੇ ਮੇਰੇ ਤੇ ਸਿਰ ਲਾਏ ਸੀਗੇ, ਠੀਕ ਹੈ। ਹਰ ਕੋਈ ਬੱਚ- ਮਤਲਬ ਕਿ ਮਾਂ ਪਿਓ ਇਹੀ ਚਾਹੁੰਦਾ ਕਿ ਸਾਡੇ ਬੱਚੇ ਦਾ ਫਿਊਚਰ ਵਧੀਆ ਹੋਵੇ ਹੈ, ਠੀਕ ਹੈ। ਕਿ ਹਾਂ ਮੈਨੂੰ ਵੀ ਪੁਲਿਸ ਵਾਲਿਆਂ ਨੇ ਬਹੁਤ ਸਵਾਲ ਕੀਤੇ ਸੀ ਕਿ ਹਾਂ ਜੀ ਤੁਸੀਂ ਪੈਸਾ ਕਿੱਥੋਂ ਲਿਆਂਦਾ, ਕਿਉਂ ਸਾਰੇ ਮਾਂ ਪਿਓ ਨਾਲ ਮਤਲਬ ਹਰ ਇੱਕ ਮਾਂ ਪਿਓ ਇਹੀ ਚਾਹੁੰਦਾ ਕਿ ਅਸੀਂ ਆਪਣੀ ਲਾਈਫ ਸੈੱਟ ਕਰੀਏ ਬੱਚੇ ਦੀ ਹੈ। ਕਰਜ਼ਾ ਚੱਕ ਚੱਕ ਕੇ ਹਰ ਕੋਈ ਮਾਂ ਪਿਓ ਇਹੀ ਚਾਹੁੰਦਾ ਕਿ ਸਾਡਾ ਬੱਚਾ ਜੋ ਅਸੀਂ ਟਾਈਮ ਦੇਖਿਆ ਨਹੀਂ ਦੇਖਣਾ ਹੋਵੇ ਸਾਡੇ ਬੱਚਿਆਂ ਨੂੰ। ਤੇ ਇਹ ਵੀ ਸਾਡੇ ਪੁਲਿਸ ਵਾਲੇ ਸਵਾਲ ਕਰਦੇ ਕਿੱਥੋਂ ਪੈਸਾ, ਡਿਟੇਲ ਲਿਆਓ ਹੈਗਾ। ਉਹਨਾਂ ਨੂੰ ਇਹ ਵੀ ਸਮਝਣਾ ਚਾਹੀਦਾ ਕਿ ਹਾਂ ਮਤਲਬ ਕਿ ਹਰ ਕੋਈ ਮਾਂ ਪਿਓ ਕਿਹੜਾ ਇੱਥੇ ਦੋ ਨੰਬਰ ਦਾ ਕੰਮ ਕਰਦਾ, ਉਹਨਾਂ ਨੇ ਵੀ ਤਾਂ ਮਤਲਬ ਕਿ ਕੋਈ ਪਸ਼ੂ ਰੱਖੇ ਹੁੰਦੇ, ਕੋਈ ਗਹਿਣੇ ਵੇਚਦਾ, ਕੋਈ ਕੁਛ ਵੀ, ਠੀਕ ਹੈ। ਐ- ਇੰਨਾ ਕਰਜ਼ਾ ਚੱਕਿਆ ਮੇਰੇ ਪਾਪਾ ਨੇ ਬੈਂਕ, ਦੋ ਬੈਂਕਾਂ ਦੇ ਵਿੱਚੋਂ ਤਾਂ ਆਪਾਂ ਮਾਮਾ ਜੀ ਤੋਂ ਪੈਸਾ ਫੜਿਆ, ਹੋਰ ਆਪਾਂ ਕਾਫੀ ਰਿਸ਼ਤੇਦਾਰਾਂ ਦੇ ਵਿੱਚੋਂ, ਆਹ ਸਾਡੇ ਨਾਲ ਦਾ ਪਿੰਡ ਪੈਂਦਾ ਖੜਕਾਂ ਤੋਂ, ਉਹਨਾਂ ਬੰਦੇ ਤੋਂ ਆਪਾਂ ਪੈਸਾ ਚੁੱਕਿਆ, ਤਾਂ ਸਾਰਾ ਕੁਛ ਮੇਰੇ ਮਾਂ ਪਿਓ ਨੇ ਪੈਸਾ ਲਾ ਕੇ ਮੈਨੂੰ ਬਾਹਰ ਭੇਜਿਆ ਤੇ ਗਾਹਾਂ ਮੇਰੇ ਨਾਲ ਆਹ ਕੁਛ ਹੋਇਆ। ਮੈਂ ਇਹੀ ਚਾਹੁੰਦੀ ਕਿ ਬਸ ਜਿੰਨ- ਜਿਹੜੇ ਜਿੰਨੇ ਪੈਸੇ ਮੇਰੇ ਲੱਗੇ ਉਨੇ ਪੈਸੇ ਮੇਰੇ ਵਾਪਸ ਕਰੇ ਉਹ, ਤੇ ਪੈਸੇ ਇੱਦਾਂ ਹੀ ਹੋਣੇ ਕਿ ਉਹ ਕੁੜੀ ਦੇ ਥਰੂ ਪੈਸੇ ਵਾਪਸ ਹੋਣੇ, ਇੱਦਾਂ ਅਦਰਵਾਈਜ਼ ਪੈਸੇ ਵਾਪਸ ਨਹੀਂ ਹੋਣੇ ਆ।
ਬਾਹਰ Indonesia, ਸਿੰਗਾਪੁਰ ਚੋਂ ਧੱਕੇ ਖਾ ਕੇ ਵਾਪਸ ਆਪਣੇ ਘਰ ਪਹੁੰਚੀ ਹੈ, ਉਸ ਵੱਲੋਂ ਇੱਕ ਆਪਣੇ ਲਈ ਤੇ ਆਪਣੇ ਪਰਿਵਾਰ ਲਈ ਇੱਕ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਕੋਲ ਗੁਹਾਰ ਲਗਾਈ ਜਾ ਰਹੀ ਹੈ ਕਿ ਉਸ ਨੂੰ ਇਨਸਾਫ ਮਿਲੇ। ਜਿੰਨਾ ਵੀ ਪੈਸਾ ਲੱਗਾ ਉਸਦੇ ਪਰਿਵਾਰ ਵੱਲੋਂ ਲਾਇਆ ਗਿਆ ਉਹਨੂੰ ਬਾਹਰ ਭੇਜਣ ਵਾਸਤੇ, ਤੇ ਉਹ ਉਹਨੂੰ ਉਸੇ ਤਰ੍ਹਾਂ ਹੀ ਵਾਪਸ ਮੁੜਵਾਇਆ ਜਾਵੇ। ਸੋ ਹੁਣ ਅਸੀਂ ਉਹਨਾਂ ਦੇ ਅ, ਪਿਤਾ ਸ਼੍ਰੀ ਜੀ ਨਾਲ ਵੀ ਗੱਲ ਕਰਾਂਗੇ। ਤੇ ਇੱਕ ਗਰੀਬ ਪਰਿਵਾਰ ਵੱਲੋਂ ਆਪਣੇ ਬੱਚੇ ਨੂੰ ਬਾਹਰ ਭੇਜਿਆ ਜਾਂਦਾ ਸਿਰਫ ਇਸ ਉਮੀਦ ਦੇ ਨਾਲ ਕਿ ਉਸ ਦਾ ਬੱਚਾ ਬਾਹਰ ਜਾ ਕੇ ਵਧੀਆ ਆਪਣਾ ਭਵਿੱਖ ਬਣਾ ਸਕੇ, ਉਸ ਦੀ ਵਧੀਆ ਜ਼ਿੰਦਗੀ ਗੁਜ਼ਰ ਸਕੇ ਤੇ ਆਉਣ ਵਾਲਾ ਜਿਹੜਾ ਸਮਾਂ ਜਿੱਦਾਂ ਉਹਨਾਂ ਦੇ ਮਾਂ-ਬਾਪ ਨੇ ਦੁੱਖਾਂ ਤਕਲੀਫਾਂ ਦੇ ਵਿੱਚ ਕੱਟਿਆ ਤੇ ਉਸ ਨੂੰ ਉਹ ਜਿਹੜੇ ਦੁੱਖ ਤਕਲੀਫ ਨੇ ਨਾ ਸਹਿਣੇ ਪੈਣ। ਸੋ ਸਾਡੇ ਨਾਲ ਉਹਨਾਂ ਇਸ ਲੜਕੀ ਦੇ ਪਿਤਾ ਜੀ ਮ- ਮੌਜੂਦ ਨੇ ਤੇ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਵਾਗਤ ਹੈ G B C update ਦੇ ਵਿੱਚ।
ਹਾਂਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਤੀਰਥ ਰਾਮ ਜੀ।
ਇਹ ਕਿਹੜੇ ਪਿੰਡ ਤੋਂ ਸਰ?
ਪਿੰਡ ਪਟਿਆੜੀਆਂ।
ਸਰ, ਤੁਸੀਂ ਆਪਣੀ ਬੇਟੀ ਨੂੰ ਬਾਹਰ ਭੇਜਿਆ ਸੀ ਇੱਕ ਉਮੀਦ ਦੇ ਨਾਲ ਕਿ ਉਹ ਬਾਹਰ ਜਾ ਕੇ ਆਪਣੀ ਲਾਈਫ ਸੈੱਟ ਕਰ ਸਕੇ, ਇੱਕ ਵਧੀਆ ਜਿਹੜੀ ਜ਼ਿੰਦਗੀ, ਆਉਣ ਵਾਲਾ ਸਮਾਂ ਜਿਹੜਾ ਉਹ ਵਧੀਆ ਢੰਗ ਨਾਲ ਗੁਜ਼ਾਰ ਸਕੇ, ਤੇ ਕਿਵੇਂ ਦੇ ਤੁਹਾਡੇ ਵੱਲੋਂ ਇੰਨਾ ਪੈਸਾ ਲਗਾ ਕੇ ਬਾਹਰ ਭੇਜਿਆ ਗਿਆ ਤੇ ਇੱਕ ਨਾਕਾਮਯਾਬੀ ਮਿਲੀ ਹੈ, ਤੇ ਕੀ ਸੋਚਦੇ ਹੋ ਇਸ ਬਾਰੇ?
ਸੋਚਦੇ ਸਾਡੇ ਨਾਲ ਧੱਕਾ ਹੀ ਹੋਇਆ। ਸਾਨੂੰ ਇਹਨਾਂ ਬੱਚੀ ਨੇ ਸਾਨੂੰ ਦੱਸਿਆ ਵੀ ਕੁੜੀ ਇੱਕ ਹੈਗੀ ਅੰਮ੍ਰਿਤਸਰ ਦੀ, ਯਾਨੀ ਕਿ ਵਾਰ-ਵਾਰ ਫੋਨ ਕਰਦੀ ਆ ਤੇ ਮੈਂ ਪੈਸੇ ਜੇ ਕੱਲ੍ਹ ਨੂੰ ਏਜੰਟ ਪੈਸੇ ਮਾਰੂਗਾ ਮੈਂ ਜ਼ਿੰਮੇਵਾਰ ਬੈਠੀ ਆ, ਉਸ ਬੇਸ 'ਤੇ ਅਸੀਂ ਪੈਸਾ ਲਾ ਕੇ ਕੁੜੀ ਨੂੰ ਬਾਹਰ ਭੇਜ ਦਿੱਤਾ।
ਅੱਛਾ, ਕੁੜੀ ਵੱਲੋਂ ਇਹੀ ਕਿਹਾ ਗਿਆ ਸੀ ਕਿ ਜੇ ਪੈਸਾ ਤੁਹਾਡਾ ਮਰਦਾ ਤੇ ਉਹਦੀ ਜ਼ਿੰਮੇਵਾਰੀ ਮੈਂ ਲੈਣੀ ਆ।
ਹਾਂਜੀ, ਰਿਕਾਰਡਿੰਗ ਹੈਗੀ।
ਇਹ ਸਿਰਫ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੀ?
ਫੋਨ 'ਤੇ ਗੱਲ ਹੋਈ ਸੀ, ਹਾਂਜੀ, ਫੋਨ 'ਤੇ ਗੱਲ ਹੋਈ, ਰਿਕਾਰਡਿੰਗ ਵੀ ਸਾਡੇ ਕੋਲ ਪਈ ਆ ਉਹਦੀ ਕੁੜੀ ਦੀ।
ਅੱਛਾ ਜੀ।
ਤੇ ਬਾਅਦ ਦੇ ਵਿੱਚ ਉਹਤੇ ਕੁੜੀ ਨੂੰ ਭੇਜ ਦਿੱਤਾ ਅਸੀਂ, ਪੈਸਾ ਕਿਸੇ ਤੋਂ ਚੱਕ ਕਦੇ ਕਿਸੇ ਤੋਂ ਪੈਸਾ ਚੱਕ, ਬਹੁਤ ਪਿੰਡਾਂ ਦੇ ਵਿੱਚੋਂ ਪੈਸਾ ਇਕੱਠਾ ਕੀਤਾ ਅਸੀਂ ਕਰਕੇ, ਸਾਡੀ ਕੋਈ ਵੈਸੇ ਸੁਣਾਈ ਨਹੀਂ ਕੋਈ ਵੀ ਹੋਈ, ਕਿਤੇ ਪਾਸੇ ਟਿਕਾਣਾ ਨਹੀਂ ਲੱਗਿਆ।
ਸਾਡੇ ਏਜੰਟ ਆ ਵੀ ਤੁਹਾਡੀ ਫਲੈਟ ਹੈ ਫਲਾਨੀ ਤਰੀਕ ਨੂੰ, ਤੁਸੀਂ ਪੈਸੇ ਪਾਓ। ਅਸੀਂ ਚੱਕ ਚੱਕ ਕੇ ਪੈਸੇ ਪਾਉਂਦੇ ਰਹੇ। ਉੱਨੀ ਤਰੀਕ ਨੂੰ ਕੁੜੀ ਦੀ ਫਲੈਟ ਹੈ Canada ਦੀ, Canada ਦੀ ਫਲੈਟ ਹੈ। ਅਸੀਂ ਚੁੱਪ ਰਾਤ ਨੂੰ ਪੈਸੇ ਸਾਰੇ ਪਾਤੇ। ਜਿਸ ਵੇਲੇ ਡੇਢ ਲੱਖ ਰੁਪਈਆ ਰਹਿ ਗਿਆ ਤਾਂ ਉਹ ਕਹਿੰਦਾ ਡੇਢ ਵੀ ਪਾਓ। ਅਸੀਂ ਕਿਹਾ ਵੀ ਸਾਡੇ ਕੋਲ ਡੇਢ ਪਿਆ ਹੈ ਨਹੀਂ ਇਸ ਵੇਲੇ, ਵੀ ਅਸੀਂ ਇੱਕ ਦੋ ਦਿਨ ਦੇ ਬਾਅਦ ਤੁਹਾਨੂੰ ਬੰਦੇ ਫਲੈਟ ਕਰਾ, ਆਪਣੇ ਕੋਲੋਂ ਪੈਸੇ ਦੇ ਦੇ। ਤੇ ਉਸ ਬੰਦੇ ਨੇ ਜਾਣੀ ਕਿ ਕੁੜੀ ਨੂੰ Canada ਦੀ ਬਜਾਏ ਥਾਈਲੈਂਡ, ਇਹ ਮਲੇਸ਼ੀਆ ਮਾਰਿਆ ਜਾ ਕੇ ਆਹ ਕੰਮ ਕੀਤਾ। ਫਿਰ ਉੱਥੇ ਕੁੜੀ ਫਸ ਕੇ ਰਾਤ ਨੂੰ ਰੋਵੇ, ਫੋਨ ਕਰੇ, ਏਜੰਟ ਕੁੜੀ ਕੋਲੋਂ ਪੁੱਜਿਆ ਹੀ ਨਹੀਂ ਉੱਥੇ। ਤਿੰਨ ਦਿਨ ਭੁੱਖੇ ਕੱਟੇ ਗੁੱਡੀ ਨੇ। ਤਿੰਨ ਦਿਨ ਤੋਂ ਬਾਅਦ ਅਸੀਂ ਉੱਥੇ ਇੱਥੇ ਸਾਡੇ ਕੋਈ Bathroom ਦਾ ਪਾਣੀ ਪੀਣਾ ਗੰਦਾ। ਫਿਰ ਉਸ ਤੋਂ ਬਾਅਦ ਅਸੀਂ ਇੱਥੋਂ ਮੁੰਡਾ ਸੀ ਇੱਕ ਚੱਕ ਸਾਧੂ ਪਿੰਡ ਸਾਡੇ ਲਾ- ਲਾਗੇ, ਅਸੀਂ ਉਹਨਾਂ ਨੂੰ ਫੋਨ ਕੀਤਾ ਕਿ ਇੱਕ ਗੁੱਡੀ ਹੋਰ ਇਹਨੂੰ ਮਿਲੀ ਹੁਣ ਜਿਨ੍ਹਾਂ ਕੋਲ ਰਹਿੰਦੀ ਸੀ, ਵਿਚਾਰ ਰੋਟੀ ਪਾਣੀ ਦਿੰਦੇ। ਉਹਨਾਂ ਨੇ ਜਾਣੀ ਕਿ ਰਾਤ ਨੂੰ ਦੋ ਵਜੇ ਉੱਥੋਂ ਕੱਢਿਆ ਤਾਂ ਫਿਰ ਪਜਾਇਆ। ਉੱਥੇ ਕੋਈ ਬਜ਼ੁਰਗ ਟੱਕਰ ਗਏ ਕੁਛ, ਉਹਨਾਂ ਨੇ ਵਿਚਾਰਿਆਂ ਨੇ ਮਦਦ ਕੀਤੀ ਵੀ ਚੱਕ ਸਾਧੂ ਦਾ ਬੱਚਾ ਸੀ, ਉਹਨੇ ਮਦਦ ਕਰਕੇ ਟਿਕਟ ਕਰਾ ਕੁੜੀ ਸਾਡੀ ਸਾਡੇ ਕੋਲ ਪਹੁੰਚਾਈ। ਏਜੰਟ ਨੇ ਬਾਤ ਨਹੀਂ ਸਾਡੀ ਪੁੱਛੀ, ਉਲਟੀਆਂ ਧਮਕੀਆਂ ਦਿੰਦਾ ਏਜੰਟ ਸਾਨੂੰ, ਥਾਣੇ ਵੀ ਜਾਂਦੇ ਨੇ।
ਸੋ ਬੜੀ ਵੱਡੀ ਇੱਕ ਗੱਲ ਹੈ, ਕਹਿੰਦੇ ਨੇ ਕਿ ਮਾਂ ਪਿਓ ਚਾਹੇ ਭੁੱਖਾ ਰਹਿ ਸਕਦਾ ਪਰ ਆਪਣੇ ਬੱਚੇ ਨੂੰ ਭੁੱਖਿਆ ਰਹਿੰਦਿਆਂ ਨਹੀਂ ਵੇਖ ਸਕਦਾ। ਸੋ ਇਹਨਾਂ ਦੀ ਧੀ ਨੇ ਤਿੰਨ ਦਿਨ ਤਿੰਨ ਰਾਤਾਂ ਭੁੱਖਿਆਂ ਰਹਿ ਕੇ ਗੁਜ਼ਾਰੀਆਂ ਨੇ ਤੇ Bathroom ਦਾ ਪਾਣੀ ਪੀ ਕੇ ਦਿਨ ਕੱਟੇ ਨੇ। ਤੇ ਕਿਸ ਹਾਲਾਤਾਂ ਦੇ ਵਿੱਚ ਇਹਨਾਂ ਦੇ ਮਾਂ ਪਿਓ ਤੇ ਕੀ ਬੀਤਦੀ ਹੋਏਗੀ ਉਸ ਵੇਲੇ ਜਦੋਂ ਇਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਾ ਹੋਵੇਗਾ। ਸੋ ਇਹ ਤਾਂ ਇਹਨਾਂ ਦਾ ਦਿਲ ਹੀ ਜਾਣਦਾ, ਇਹਨਾਂ ਦਾ ਪਰਿਵਾਰ ਹੀ ਜਾਣਦਾ ਜਾਂ ਉਹ ਲੜਕੀ ਜਾਣਦੀ ਹੈ ਜਿਹਨੇ ਉਸ ਟਾਈਮ ਉਸ ਸ- ਹਾਲਾਤ ਦੇ ਵਿੱਚੋਂ ਉਹ ਟਾਈਮ ਉਹਨੇ ਸਮਾਂ ਜਿਹੜਾ ਲੰਘਾਇਆ। ਤੇ ਕਿੰਨਾ ਕੁ ਪੈਸਾ ਜਿਹੜਾ ਤੁਸੀਂ ਲਾ ਚੁੱਕੇ ਹੋ ਜੀ ਹੁਣ ਬਾਹਰ ਭੇਜਣ ਤੱਕ?
ਸੋਲਾਂ ਲੱਖ ਰੁਪਏ ਲਾ ਚੁੱਕੇ ਹੋ ਜੀ ਪੂਰਾ ਚੱਕਵਾਂ ਪੂਰਾ, ਸਾਡੇ ਕੋਲ ਪਈਆਂ ਰਸੀਦਾਂ ਪਈਆਂ ਸਭ ਕੁਝ। ਸੋਲਾਂ ਲੱਖ ਰੁਪਏ ਦੇ ਚੁੱਕੇ ਏਜੰਟ ਨੂੰ ਅਸੀਂ, ਤਾਂ ਏਜੰਟ ਵੀ ਸਾਨੂੰ ਹੱਥ ਪੱਲਾ ਕੋਈ ਨਹੀਂ ਫੜਾਇਆ। ਹੁਣ ਗਰੀਬ ਬੰਦੇ ਆ, ਲੋਕਾਂ ਜਿਨ੍ਹਾਂ ਨੂੰ ਕਿਹਾ ਉਹ ਪੈਸੇ ਅੱਜ ਦਿੰਨੇ ਕੱਲ੍ਹ ਦਿੰਨੇ, ਅਕਸਰ ਲੋਕਾਂ ਦੇ ਪੈਸੇ ਥੱਲੇ ਨਹੀਂ ਹੈ।
ਤੇ ਜਿਹੜਾ ਉਹ ਏਜੰਟ ਇਸ ਟਾਈਮ ਕਿੱਥੇ ਵੇ ਜੀ?
ਥਾਈ Indonesia. ਜਿਹੜਾ ਮੇਨ ਮੁੱਦਾ ਸੀ, ਏਜੰਟ ਕੋਈ ਸੀ, ਪੈਸਾ ਕਿਸੇ ਦੇ ਅਕਾਊਂਟ ਦੇ ਵਿੱਚ ਪਾਇਆ ਤੇ ਕੁੜੀ ਜ਼ਿੰਮੇਵਾਰੀ ਚੱਕਦੀ, ਮੈਂ ਜੇ ਕੱਲ੍ਹ ਨੂੰ ਉਨੀ ਨਿੱਕੀ ਗੱਲ ਏਜੰਟ ਪਿਆ ਨਾ, ਮੈਂ ਪੈਸਾ ਕੁੜੀ ਕਹਿੰਦੀ ਦਊਂਗੀ ਅੰਮ੍ਰਿਤਸਰ ਦੀ ਜਿਹੜੀ ਸੀ। ਆਹ ਗੱਲਬਾਤ ਸੀਗੀ ਜੀ ਸਾਰੀ। ਅੱਜ ਤਾਂ ਧੋਖੇ ਧੜੀ ਨਾਲ ਪੇਂਡੂ ਬੰਦੇ ਫਸ ਗਏ ਅਸੀਂ। ਫਸਣ ਤੋਂ
ਹੁਣ ਇੱਕ ਹਾਲਾਤ ਬਣ ਚੁੱਕੇ ਆ ਕਿ ਇੱਕ ਪਾਸੇ ਤੁਸੀਂ ਬੈਂਕਾਂ ਤੋਂ ਵੀ ਕਰਜ਼ੇ ਚੁੱਕੇ ਨੇ, ਆਪਣੇ ਰਿਸ਼ਤੇਦਾਰਾਂ ਤੋਂ ਵੀ ਕਰਜ਼ਾ ਚੁੱਕਿਆ ਤੇ ਇੱਕ ਉਮੀਦ ਨਾਲ ਬਾਹਰ ਭੇਜਿਆ ਸੀ ਕਿ ਚਲੋ ਪੈਸਾ ਚੁੱਕ ਕੇ ਬਾਹਰ ਆਪਣੀ ਧੀ ਨੂੰ ਭੇਜ ਦਈਏ ਤੇ ਕਰਜ਼ਾ ਵੀ ਲੱਥ ਜਾਏਗਾ ਤੇ ਉਹਦੀ ਲਾਈਫ ਵੀ ਆਉਣ ਵਾਲੀ ਜ਼ਿੰਦਗੀ ਜਿਹੜੀ ਹੈ ਉਹ ਸਵਰ ਜਾਏਗੀ। ਕਿਵੇਂ ਦੇਖਦੇ?
ਹੁਣ ਤਾਂ ਸਾਰਿਆਂ ਪਾਸੇ ਖਾਲੀ ਹੱਥ ਬੈਠੇ ਆ ਜੀ। ਬੱਚੀ ਵਾਪਸ, ਸਾਨੂੰ ਇਹੀ ਬੜੀ ਖੁਸ਼ੀ ਸਾਡੀ ਬੱਚੀ ਸੁੱਖ ਸ਼ਾਂਤੀ ਨਾਲ ਸਾਡੇ ਕੋਲ ਪੁੱਜ ਗਈ ਉੱਥੋਂ, ਜਾਂ ਕਿਸੇ ਤਰੀਕੇ ਨਾਲ ਵੀ ਆਈ ਆ, ਕਿਸੇ ਨੇ ਮਦਦ ਕੀਤੀ ਆ, ਲਾਗੇ ਦੇ ਪਿੰਡ ਵਾਲੇ ਮੁੰਡੇ ਤੇ ਉੱਥੇ ਤਾਂ ਕੁੜੀ ਸਾਡੇ ਕੋਲ ਪੁੱਜ ਗਈ। ਇਹੀ ਕੁਛ ਹੈ ਸਾਡੇ ਕੋਲ ਤਾਂ ਹੁਣ ਸਾਰੇ ਪਾਸੇ ਹਾਰ ਹੀ ਪੈਸਾ ਸੀ ਲੋਕਾਂ ਨੂੰ ਦੇਣਾ ਸਾਰੇ ਪਾਸੇ, ਪੇਮੈਂਟ ਕੋ ਕਿਸੇ ਦੀ ਦੇਣੀ ਕਿਸੇ ਦੀ ਦੇਣੀ ਹੈ ਜੀ। ਬਸ ਇਸ ਕਰਕੇ ਲੋਕਾਂ ਨੂੰ ਚੱਕ ਕੇ ਦਿੰਦੇ ਰਹੇ ਵੀ ਉੱਨੀ ਤਰੀਕ ਦੀ ਫਲੈਟ ਹੈ ਜੀ, ਉੱਨੀ ਤਰੀਕ ਦੀ ਫਲੈਟ ਹੈ Canada ਦੀ। ਬਸ ਇਹ ਧੱਕੇ ਦੇ ਵਿੱਚ ਸਾਨੂੰ ਧੋਖਾ ਹੋਇਆ।
ਜਦੋਂ ਆਪਣੀ ਧੀ ਨੂੰ ਤੁਸੀਂ ਬਾਹਰ ਭੇਜਣ ਲੱਗੇ ਸੀ ਉਸ ਵੇਲੇ ਕਿੱਦਾਂ ਦੇ ਮਨ ਦੇ ਵਿੱਚ ਖਿਆਲ ਸੀ ਧੀ ਨੂੰ ਬਾਹਰ ਭੇਜਣ ਦੇ ਸਮੇਂ ਜਦੋਂ ਇੱਥੋਂ ਆਪਣੀ ਧੀ ਨੂੰ ਤੋਰਿਆ ਸੀ ਬਾਹਰ, ਤੇ ਕਿਵੇਂ ਦੇ ਹਾਲਾਤ ਸੀ ਉਦੋਂ, ਕਿੱਦਾਂ ਦੀ ਖੁਸ਼ੀ ਤੁਹਾਡੇ ਮਨ ਦੇ ਉੱਤੇ ਸੀ?
ਖੁਸ਼ੀ ਇਹੀ ਸੀ ਜੇ ਗਰੀਬ ਬੰਦਾ ਆਲੇ ਦੁਆਲੇ ਪੈਸੇ ਪੂਸੇ ਚੱਕ ਕੇ ਦਿੱਤੇ ਆ ਤੇ ਬਾਅਦ ਚ ਪੈਸੇ ਮਰ ਗਏ, ਕੀ ਕਰਨਾ ਉਹਦੇ ਵਿੱਚ, ਖੁਸ਼ੀਆਂ ਕਾਹਦੀਆਂ, ਮਨ ਦੀਆਂ ਮਨ 'ਚ ਹੀ ਰਹਿ ਗਈਆਂ ਜੀ। ਸਾਰੇ ਪਾਸੇ ਹਾਰ ਗਈ। ਇਸ ਕਰਕੇ ਲੋਕਾਂ ਨੇ ਪੈਸੇ ਦੇਣੇ ਆ, ਚੱਕ ਚੱਕ ਕੇ ਦਿੱਤੇ।
ਐਡੀ ਵੱਡੀ ਰਕਮ ਸੋਲਾਂ ਲੱਖ ਰੁਪਈਆ ਜਿਹੜਾ ਇੱਕ ਗਰੀਬ ਇਨਸਾਨ ਦੀ, ਇੱਕ ਮੱਧਮ ਵਰਗ ਜਿਹੜਾ ਵਿਅਕਤੀ ਹੈ, ਸਾਰੀ ਉਮਰ ਲੰਘ ਜਾਂਦੀ ਹੈ ਇੰਨਾ ਪੈਸਾ ਜੋੜਨ ਲੱਗਿਆਂ। ਨਾ ਹੀ ਇਹਨਾਂ ਕੋਲ ਕੋਈ ਕਾਰੋਬਾਰ ਹੈ, ਸਿਰਫ ਇੱਕ ਖੇਤੀਬਾੜੀ ਦਾ ਕੰਮ ਹੀ ਜਾਂ ਕੋਈ ਮੱਝਾਂ ਦਾ ਕੰਮ, ਕੰਮ ਹੋਰ ਕੀ ਨਾਲ ਤੁਹਾਡਾ ਕਰਦੇ ਹੋ?
ਕੱਚੇ ਚਮੜੇ ਦਾ ਕਰੀਦਾ ਜੀ ਕੰਮ, ਖੇਤੀਬਾੜੀ ਹੈ ਨਹੀਂ ਆਪਣੀ, ਚਮੜੇ ਦਾ ਕੰਮ, ਪਸ਼ੂ ਰੱਖਿਓ, ਦੁੱਧ ਮਾੜਾ ਮੋਟਾ ਪਾਈਦਾ ਜੀ, ਉਹੀ ਗੁਜ਼ਾਰਾ। ਕਿਸ਼ਤ ਵੀ ਨਹੀਂ ਨਿਕਲਦੀ, ਸਤਾਰਾਂ ਹਜ਼ਾਰ ਰੁਪਏ ਕਿਸ਼ਤ ਹੈ ਮਹੀਨੇ ਦੀ, ਕਿੱਥੋਂ ਦੇ ਲੈਣੀ? ਇੱਦਾਂ ਕਰਕੇ ਔਖਾ ਹੋ ਗਿਆ ਸਾਰੇ ਪਾਸੇ।
ਸੋ ਇੱਕ ਸੋਚ ਵਿੱਚ ਬੈਠਾ ਪਰਿਵਾਰ ਉਸ ਚੀਜ਼ ਨੂੰ, ਉਸ ਘੜੀ ਨੂੰ ਬਾਰ-ਬਾਰ ਕੋਸ ਰਿਹਾ ਕਿ ਉਹ ਕਿਹੜਾ ਮਾੜਾ ਟਾਈਮ ਸੀ ਜਿਸ ਵੇਲੇ ਅਸੀਂ ਆਪਣੀ ਧੀ ਨੂੰ ਬਾਹਰ ਤੋਰਿਆ, ਸਿਰਫ ਇਸ ਉਮੀਦ ਨਾਲ ਕਿ ਮੇਰੀ ਧੀ ਜਿਹੜੀ ਹੈ ਉਹ ਬਾਹਰ ਉਸਦੀ ਜ਼ਿੰਦਗੀ ਸਵਰ ਜਾਵੇ। ਪਰ ਹਾਲਾਤ ਹੀ ਕੁਝ ਇਸ ਤਰ੍ਹਾਂ ਦੇ ਬਣ ਗਏ ਕਿ ਇੱਕ ਵੱਡਾ ਧੋਖਾ ਇਹਨਾਂ ਨੂੰ ਮਿਲਿਆ ਜਿਸ ਦੀ ਕਦੀ ਵੀ ਇਹਨਾਂ ਨੇ ਇਹਨਾਂ ਵੱਲੋਂ ਉਮੀਦ ਨਹੀਂ ਸੀ ਕੀਤੀ ਗਈ। ਤੇ ਹੁਣ ਸਰ ਇੱਕ ਚੀਜ਼ ਦੱਸੋ ਕਿ ਥਾਣੇ ਵੀ ਕੰਪਲੇਂਟ ਲਿਖਾ ਦਿੱਤੀ ਗਈ ਹੈ ਤੁਹਾਡੇ ਵੱਲੋਂ, ਤੇ ਅੱਗੋਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਨੇ ਵੀ ਸਾਨੂੰ ਪਹਿਲਾਂ ਕੰਪਲੇਂਟ ਉੱਤੇ ਆਈ ਸੀ, ਸਾਨੂੰ ਕਿਤੇ ਪਤਾ ਲੱਗਿਆ ਵੀ ਕੰਪਲੇਂਟ ਤੁਹਾਡੀ ਥਾਣੇ ਆ ਚੁੱਕੀ। ਅਸੀਂ ਗਏ, ਪੰਦਰਾਂ ਦਿਨ ਹੀ ਗਏ ਵੀ ਤੁਹਾਡੇ ਕੰਪਲੇਂਟ ਆਈ, ਉਹ ਕਹਿੰਦੇ ਸਾਡੇ ਕੰਪਲੇਂਟ ਆਈ, ਤੁਹਾਨੂੰ ਬੁਲਾਵਾਂਗੇ। ਅਸੀਂ ਖੁਦ ਚੱਲ ਕੇ ਗਏ, ਉਹਨਾਂ ਨੇ ਸਾਨੂੰ ਕੋਈ ਫੋਨ ਨਹੀਂ ਕੀਤਾ ਵੀ ਤੁਹਾਡੀ ਕੰਪਲੇਂਟ ਆਈ। ਅਸੀਂ ਖੁਦ ਚੱਲ ਕੇ ਉਹਨਾਂ ਦੇ ਕੋਲ ਗਏ, ਖੁਦ ਚੱਲ ਕੇ ਗਏ ਵੀ ਸਾਨੂੰ ਉਹਨਾਂ ਟਾਈਮ ਦਿੱਤਾ, ਸਾਨੂੰ ਟਾਈਮ ਦਿੱਤਾ, ਕਹਿੰਦੇ ਤੁਸੀਂ ਫਲਾਨੇ ਦਿਨ ਤੁਸੀਂ ਆ ਜਾਇਓ ਤੇ ਤੁਹਾਡੀ ਉਹਨਾਂ ਨਾਲ ਬਿਠਾ ਕੇ ਗੱਲਬਾਤ ਕਰਾਉਣੀ, ਜਿਹੜੀ ਕੁੜੀ ਆ ਅੰਮ੍ਰਿਤਸਰ ਦੀ। ਸਾਨੂੰ ਸੱਦਿਆ ਉਹਨਾਂ ਨੇ, ਜਦੋਂ ਅਸੀਂ ਉੱਥੇ ਪੁੱਜੇ ਸਾਨੂੰ ਉਹ ਕੁੜੀ ਨਾਲ ਸਾਨੂੰ ਬਿਠਾ ਕੇ ਮਾੜੀ ਮੋਟੀ ਗੱਲ ਕਰਾਈ, ਕਰਾ ਕੇ ਉਸ ਤੋਂ ਬਾਅਦ ਕੁੜੀ ਨੂੰ ਅੰਦਰ ਉਹਨਾਂ ਨੇ ਬਾੜਿਆ, ਪਤਾ ਨਹੀਂ ਕੀ ਗੱਲ ਕੀਤੀ ਜੀ ਕੀ ਨਹੀਂ ਵੀ, ਮੁੜ ਕੇ ਤਰੀਕ ਪਾਰੀ ਟਾਈਮ ਦੇ ਦਿੱਤਾ। ਟਾਈਮ ਦਿੱਤਾ ਤਾਂ ਸਾਨੂੰ ਫੋਨ ਕੀਤਾ, ਕਹਿੰਦੇ ਜਦੋਂ ਆਊਗੇ ਇੱਥੇ ਉਹ ਪੁੱਜ ਗਏ ਫਿਰ ਤੁਸੀਂ ਘਰੋਂ ਚੱਲਣਾ। ਉਹ ਉੱਥੇ ਪੁੱਜ ਗਏ, ਅਸੀਂ ਸਾਰੀ ਦੁਪਹਿਰ ਉੱਥੇ ਬੈਠੇ, ਸਾਨੂੰ ਮੱਛਰ ਨੇ ਖਾ ਲਿਆ ਉੱਥੇ। ਉਹਨਾਂ ਨੂੰ ਅੰਦਰ ਬਿਠਾ ਕੇ ਚਾਹਾਂ ਪਿਲਾਉਂਦੇ ਰਹੇ ਉਹ ਅੰਮ੍ਰਿਤਸਰ ਵਾਲਿਆਂ ਨੂੰ। ਉਹ ਕਹਿੰਦੇ ਜੀ ਰੋਟੀ ਖਾਣ ਗਏ, ਉਹਨੀ ਆਖਿਆ ਹੁਣੇ ਚਾਹ ਪੀਣ ਗਏ, ਮੁੜ ਆਉਣਾ। ਅਸੀਂ ਜੀ ਸਾਢੇ ਪੰਜ ਵਜੇ ਤੱਕ ਬੈਠੇ ਰਹੇ, ਸਾਡੀ ਕੋਈ ਸੁਣਾਈ ਨਹੀਂ ਹੋਈ। ਉਸ ਤੋਂ ਬਾਅਦ ਪੁੱਛਿਆ, ਉਹ ਕਹਿੰਦੇ ਉਹ ਤਾਂ ਦੁਪਹਿਰ ਦੇ ਚੱਲ ਗਏ। ਸਾਡੇ ਨਾਲ ਆਹ ਧੋਖਾ ਤੁਹਾਡੀ ਉੱਥੇ ਵੀ ਹੋਈ ਹੈ, ਸਾਡੇ ਨਾਲ ਥਾਣੇ ਦੇ ਵਿੱਚ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ, ਗਰੀਬ ਬੰਦੇ ਕੋਈ ਸੁਣਾਈ ਨਹੀਂ ਹੋਈ। ਇੱਦਾਂ ਕਰਕੇ ਜੀ ਕੋਈ ਨਹੀਂ, ਅੱਜ ਅਸੀਂ ਜਿਹਦੇ ਖਾਤੇ 'ਚ ਪੈਸਾ ਗਿਆ ਉਹਦੀ ਇਨਕੁਆਇਰੀ ਕਰਦੇ ਹਾਂ ਅਸੀਂ, ਅੱਜ ਅਸੀਂ ਉਹਨੂੰ ਉਹਦਾ ਅਸੀਂ ਪ੍ਰੂਫ ਲੈਂਦੇ ਹਾਂ, ਪੂਰੀ ਡਿਟੇਲ ਕਰਾਉਂਦੇ। ਬਸ ਇੱਦਾਂ ਹੀ ਕਰਦੇ ਕਰਦੇ ਆਖਰ ਅਸੀਂ ਥੱਕ ਕੇ ਹਾਰ ਕੇ ਘਰੇ ਹੀ ਬਹਿ ਗਏ ਜੀ ਬਸ ਅਸੀਂ।
ਕੋਈ ਸੁਣਾਈ ਨਹੀਂ ਸਾਡੀ ਉੱਥੇ ਵੀ, ਚੱਜ ਨਾਲ ਕੁਛ ਨਹੀਂ ਹੋਇਆ ਜੀ। ਕਿਸੇ ਦੀ ਸਿਫਾਰਸ਼ ਪਾ, ਕਿਸੇ ਦਾ ਜੈਕ ਲਵਾ ਕੇ ਦਫ਼ਤਰ ਗਏ ਦੋ ਤਿੰਨ ਵਾਰੀ ਅਸੀਂ ਜੈਂਪੇ ਸਾਹਿਬ ਦੇ, ਉਹਨਾਂ ਨੇ ਵਿਚਾਰਾ ਉਹਨਾਂ ਨੂੰ ਕਿਹਾ ਵੀ ਇਹਨਾਂ ਮੁੰਡਿਆਂ ਨਾਲ ਧੱਕਾ ਹੋਇਆ, ਤੁਸੀਂ ਸੁਣਾਈ ਕਰੋ ਇਹਨਾਂ ਦੀ, ਪਰ ਸਾਡੀ ਸੁਣਾਈ ਨਹੀਂ ਹੋਈ। ਸਾਨੂੰ ਆਹੀ ਅੱਜ ਮਹੀਨੇ ਸੱਤ ਅੱਠ ਹੋ ਚੱਲੇ ਆ, ਬਸ ਅਸੀਂ ਆਹੀ ਦੇਣ ਲੈਣ ਚੱਕਰ, ਕੋਈ ਕਿਸੇ ਦੇ ਪੈਸੇ ਦੇਣ, ਕਿਸੇ ਦੇਣੇ ਆ।
ਤੇ ਮੰਤਰੀ ਜਿੰਪਾ ਜੀ ਨੂੰ ਮਿਲੇ ਸੀ ਤੁਸੀਂ?
ਉਹਨਾਂ ਨੂੰ ਨਹੀਂ ਜੀ ਅਸੀਂ ਮਿਲੇ। ਅਸੀਂ ਉਹਨਾਂ ਤੋਂ ਟਾਈਮ ਮੰਗੇ ਦਫ਼ਤਰ ਦੇ ਵਿੱਚ, ਕਹਿੰਦੇ ਕੋਈ ਨੀ ਤੁਹਾਨੂੰ ਟਾਈਮ ਦੇਵਾਂਗੇ, ਪਰ ਸਾਨੂੰ ਉਹਨਾਂ ਨੇ ਮਿਲਾਇਆ ਹੈ ਨਹੀਂ ਉਹਨਾਂ ਦੇ ਨਾਲ। ਆਹ ਚੱਕਰ ਹੈ। ਹਾਂਜੀ,
ਅੱਛਾ, ਕਿਹਨੂੰ ਮਿਲੇ ਸੀ?
ਬਿੰਦੂ ਸ਼ਰਮਾ ਨੂੰ ਮਿਲੇ ਸੀ। ਹਾਂਜੀ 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 ਉਹਨਾਂ ਦੇ ਦਫ਼ਤਰ ਦੇ ਵਿੱਚ, ਜਿਹੜੇ ਇਹ ਸ਼ੀਸ਼ਨ ਚੌਂਕ ਦੇ ਵਿੱਚ ਦਫ਼ਤਰ ਹੈ ਜਿਹੜਾ ਉਹਨਾਂ ਦਾ, ਉਹਨਾਂ ਨੂੰ ਮਿਲੇ ਸੀ।
ਬਿੰਦੂ ਸ਼ਰਮਾ ਨੂੰ ਮਿਲੇ। ਉਹਨਾਂ ਨੇ ਫਿਰ ਮਿਲਵਾਇਆ ਨਹੀਂ ਤੁਹਾਨੂੰ?
ਉਹਨਾਂ ਨੇ ਮਿਲਾਇਆ ਨਹੀਂ ਸਾਨੂੰ ਉਹਨਾਂ ਨੇ, ਇੱਦਾਂ ਹੋਈ ਸੀਗੀ।
ਹੋਰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਨੂੰ?
ਅਪੀਲ ਇਹੀ ਹੈ ਜੀ, ਇੱਕ ਤਾਂ ਅਸੀਂ ਅਸੀਂ ਕਹਿੰਦੇ ਚਲੋ ਅਸੀਂ ਤਾਂ ਪੇਂਡੂ ਖੇਤਰ ਦੇ ਬੰਦੇ ਸੀ, ਫਸ ਗਏ, ਕੋਈ ਇੱਦਾਂ ਦਾ ਹੋਰ ਵੀਰ ਨਾ ਕੋਈ ਵੀ ਫਸੇ। ਪਹਿਲਾਂ ਪੈਸੇ ਮੁੜਦਿਆਂ ਸਾਡੇ ਇਨਕੁਆਰੀ ਜਿਹੜੀ ਸਾਡੀ ਨਾ ਕੋਈ ਸਾਡੀ ਇਨਕੁਆਰੀ ਹੋਈ, ਨਾ ਕੋਈ ਸਾਡੀ ਸੁਣਾਈ।
ਸਾਡੇ ਪੈਸੇ ਮੁੜਵਾ ਦੇਣ, ਵਿਚਾਰੀ ਚਲੋ ਸਾਡੀ ਲੜਕੀ ਦੀ
ਗਰੀਬ ਬੰਦਾ ਹੁਣ ਸੋਚਦਾ ਹੀ ਆ ਵੀ ਮੈਂ ਹੋਰ ਪੈਸੇ ਕਿੱਥੋਂ ਲਾਊਂਗਾ, ਪਹਿਲੇ ਲੱਕ ਟੁੱਟਿਆ ਪਿਆ ਜੀ, ਪੈਸਾ ਲੋਕਾਂ ਨੂੰ ਚੱਕ ਚੱਕ ਦਿੱਤੇ ਆ ਸਾਰੇ। ਬਸ ਇਹੀ ਮੈਂ ਤਾਂ ਇਹੀ ਕਹਿੰਦਾ, ਕੋਈ ਇੱਦਾਂ ਦਾ ਨਾ ਬੱਚਾ ਫਸੇ ਤੇ ਨਾ ਕੋਈ ਮਾਂ ਵੀ ਫਸੇ, ਜਿਹੜਾ ਲੋਕਾਂ ਤੋਂ ਚੱਕ ਕੇ ਪੈਸੇ ਦੇ ਕੇ ਬਾਅਦ ਦੇ ਵਿੱਚ ਕਿੱਥੋਂ ਪੈਸੇ ਦੇਣੇ।
ਹੁਣ ਨਾ ਅਸੀਂ ਵਿਆਹਣ ਜੋਗੇ ਇਸ ਲੜਕੀ ਨੂੰ ਪੈਸੇ ਤੇ ਬਗੈਰ, ਨਾ ਵਾਸਤਾ। ਹੁਣ ਅਸੀਂ ਘਰ ਥੋੜਾ ਨਹੀਂ ਰੱਖਣੀ ਲੜਕੀ।
ਹਾਂਜੀ।
ਹਾਂਜੀ, ਹੁਣ ਨਾ ਵਿਆਹਣ ਜੋਗੇ ਨਾ ਵਾਸਤਾ ਵਾ। ਲੜਕੀ ਹੁਣ ਅਸੀਂ ਘਰ ਥੋੜਾ ਨਹੀਂ ਰੱਖਣੀ, ਪੈਸਾ ਹੋਊਗਾ ਤਦੇ ਅਸੀਂ ਲੜਕੀ ਵਿਆਹੂਗੇ, ਹਨਾ ਜੀ। ਹੁਣ ਜਦ ਸਾਡੇ ਤੋਂ ਪੈਸੇ ਹੀ ਹੈ ਨਹੀਂ, ਅਸੀਂ ਕਾਹ ਨਾਲ ਲੜਕੀ ਵਿਚਾਰੀ ਨੂੰ ਉਹਨੂੰ ਬ- ਵਿਦਾ ਕਰੂੰਗੇ।
ਸੋ ਦੋਸਤੋ, ਇੱਕ ਬਾਪ ਨੇ ਸਾਰੀ ਉਮਰ ਦੀ ਕਮਾਈ ਜੋ ਧੀ ਦੇ ਵਿਆਹ ਲਈ ਜੋੜੀ ਹੁੰਦੀ ਹੈ, ਉਹ ਜਿਵੇਂ ਵਿਅਰਥ ਇਸ ਤਰੀਕੇ ਨਾਲ ਚਲੀ ਜਾਂਦੀ ਹੈ, ਤਾਂ ਇੱਕ ਵੱਡਾ ਜੋ ਭਾਰ ਹੈ ਜੋ ਉਹਦੇ ਸਿਰ ਤੇ ਪੈ ਜਾਂਦਾ। ਤੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਜਿਹੜਾ ਕਰਜ਼ਾ ਉਹਨਾਂ ਵੱਲੋਂ ਚੁੱਕਿਆ ਹੋਇਆ, ਉਹ ਤਾਂ ਬੈਂਕਾਂ ਨੇ ਔਰ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੇ ਤਾਂ ਵਾਪਸ ਮੰਗਣਾ ਹੀ ਹੈ, ਪਰ ਕੁਝ ਟਾਈਮ ਜ਼ਰੂਰ ਪੈ ਸਕਦਾ। ਪਰ ਇਹ ਹਾਲਾਤ ਫਿਰ ਇੱਕ ਸੁਧਰਨ ਦੀ ਉਮੀਦ ਨਾਲ ਇਹ ਪਰਿਵਾਰ ਸਿਰਫ ਪਰਮਾਤਮਾ ਅੱਗੇ ਇੱਕ ਅਰਦਾਸ ਕਰੀ ਬੈ- ਬੈਠਾ ਕਿ ਇਹ ਜਿਹੜੇ ਹਾਲਾਤ ਸੁਧਰ ਜਾਣ ਤੇ ਉਹਨਾਂ ਦਾ ਜਿਹੜਾ ਕਰਜ਼ਾ ਉਹ ਜੋ ਚੁੱਕਿਆ ਹੋਇਆ ਸੀ, ਜੋ ਏਜੰਟ ਨੂੰ ਦੇ ਚੁੱਕੇ ਜੇ ਦੇ ਚੁੱਕੇ ਨੇ, ਉਹ ਉਹਨਾਂ ਨੂੰ ਵਾਪਸ ਮਿਲ ਜਾਣ। ਤੇ ਇੱਕ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲ ਅ, ਪ੍ਰਸ਼ਾਸਨ ਨੂੰ ਇੱਕ ਉਹਨਾਂ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਨੂੰ ਇੱਕ ਇਸ ਚੀਜ਼ ਦਾ ਇਨਸਾਫ ਉਹ ਦਿੱਤਾ ਜਾਵੇ। ਹੋਰ ਤੁਸੀਂ ਕੁਝ ਕਹਿਣਾ ਚਾਹੋਗੇ ਹੋਰ ਜੀ?
ਹੋਰ ਬਸ ਕੋਈ ਨਹੀਂ, ਆਹੀ ਹੈ ਸਾਡੀ ਸੁਣਵਾਈ ਹੋ ਜਾਵੇ ਜੀ, ਬਸ ਸਾਨੂੰ ਸਾਡਾ ਪੈਸਾ ਮਿਲ ਜਾਏ, ਲੋਕਾਂ ਤੋਂ ਫਲਕ ਹੋ ਜੀ। ਅਸੀਂ ਪੈਸਾ ਦੇ ਕੇ ਜਿਹਨਾਂ ਸਾਡੀ ਲੋਕਾਂ ਨੇ, ਭਰਾਵਾਂ ਨਾਲ ਭੈਣਾਂ ਨੇ ਸਾਡੀ ਮਦਦ ਕੀਤੀ, ਅਸੀਂ ਉਹਨਾਂ ਲੋਕਾਂ ਦੇ ਪੈਸੇ ਦੇ ਦਈਏ, ਬਸ ਇਹੀ ਹੈ ਜੀ।
ਸੋ ਇੱਕ ਬਾਪ ਦੇ ਹੰਝੂ ਤੁਸੀਂ ਬਖੂਬੀ ਦੇਖ ਸਕਦੇ ਹੋ ਕਿ ਜਿਹੜੇ ਹੰਝੂ ਨੇ ਇਹ ਸਿਰਫ ਹੰਝੂ ਨਹੀਂ ਹੈ, ਨਾਮ ਦੇ ਹੰਝੂ ਨਹੀਂ ਹੈ, ਇੱਕ ਉਹਨਾਂ ਦੇ ਦਿਲ ਤੇ ਬਹੁਤ ਵੱਡੀ ਸੱਟ ਵੱਜੀ ਹੋਈ ਹੈ ਜੋ ਹੰਝੂਆਂ ਦੇ ਰੂਪ ਦੇ ਵਿੱਚ ਬਾਹਰ ਆ ਰਹੀ ਹੈ। ਸੋ ਪ੍ਰਮਾਤਮਾ ਕਰੇ ਇਹਨਾਂ ਦਾ ਜੋ ਮਨ ਦੀ ਇੱਛਾ, ਮਨ ਦੀ ਅਰਦਾਸ ਹੈ ਤੇ ਇਹ ਪੈਸਾ ਉਸ ਏਜੰਟ ਕੋਲੋਂ ਇਹਨਾਂ ਨੂੰ ਵਾਪਸ ਮਿਲ ਸਕੇ ਮਿਲ ਸਕੇ। ਸੋ G B C UPDATE ਦੇ ਨਾਲ ਕੈਮਰਾਮੈਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।